ਇਹ ਸਿੰਘ ਹੈ ਜੋ ਇਸ ਸਮੇਂ ਹੋਲੇ ਮਹੱਲੇ ਦੇ ਵਿੱਚ ਆਇਆ, ਤਿਆਰ ਬਰ ਤਿਆਰ ਹੈ। ਜੋ ਸਿੰਘਾਂ ਦੇ ਬੱਚਿਆਂ ਦੀ ਫਿਰ ਗੱਲ ਹੁੰਦੀ ਹੈ ਤਾਂ ਭੁਝੰਗੀ ਫੌਜ ਇਸ ਤਰ੍ਹਾਂ ਹੁੰਦੀ ਹੈ। ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕੀ ਫਤਿਹ।
ਕੀ ਨਾਮ ਹੈ ਸਿੰਘ ਸਾਹਿਬ ਤੁਹਾਡਾ?
ਹਜ਼ੂਰੀ ਫੌਜ।
ਹਜੂਰ ਸਿੰਘ ਨਾਮ ਹੈ, ਬੋਲਣਾ।
ਹਜ਼ੂਰੀ ਫੌਜ ਕਹਿ ਕੇ ਸੱਦਦੇ ਜੀ ਨਾ?
ਉਹ ਸਾਡੇ ਹਜੂਰ ਸਾਹਿਬ ਦੇ ਜੋ ਦੱਖਣ ਇਲਾਕਾ ਹੈ ਨਾ, ਤਾਂ ਮਹਾਰਾਜ ਹਜੂਰੀ ਤੇ ਰਹਿੰਦੇ, ਕਦੀ ਕੇਸਾਂ ਦੀ ਬੇਅਦਬੀ ਨਹੀਂ ਕਰਦੇ।
ਦੇ ਵਿੱਚ ਕੋਈ ਬੱਚਾ ਕੋਈ ਛੋਟਾ ਜਿਹਾ ਚਾਕੂ ਵੀ ਚੱਕ ਲਵੇ ਤਾਂ ਮਾਪੇ ਭੱਜੇ ਆਉਂਦੇ, ਓਏ ਤੇਰੇ ਹੱਥ ਤੇ ਬਾਜੂ, ਤੁਸੀਂ ਇਹਨੂੰ ਆਹ ਸ਼ਸਤਰ ਦੇ ਦਿੱਤਾ ਤੇ ਇਹਨੇ ਕੱਢ ਵੀ ਲਿਆ।
ਤੇ ਕਈ ਜਣਾ ਫੋਟੋ ਕੱਢਦੇ ਨਾ, ਲੋਕਾਂ ਨੂੰ ਲੱਗਦਾ ਇਹ ਹੱਥ ਫੜ ਲੈਂਦੇ, ਮਗਰ ਇਹ ਜਦੋਂ ਹੱਥ ਜਦੋਂ ਕੋਈ ਫੜਿਆ ਨਾ ਤਾਂ ਅਰਦਾਸ ਕਰ ਦਿੰਦਾ, ਇਹ ਗੁੱਸਾ ਆ ਜਾਂਦਾ ਇਹਨੂੰ, ਬੋਲੇ ਹੱਥ ਕਿੱਦਾਂ ਫੜਦਾ? ਆਪਾਂ ਬੋਲੇ ਫਤਿਹ ਸਿੰਘ ਹੈ, ਜਥੇ ਸਿੰਘ ਹੈ, ਸਿੰਘ ਹੈ ਬੋਲੇ ਆਪਾਂ ਗੁਰੂ ਮਹਾਰਾਜ, ਆਪਾਂ ਕਾਰਟੂਨ ਨਹੀਂ ਹੈ ਬੋਲੇ, ਆਪਾਂ ਬੋਲੇ ਸ਼ੇਰ ਹੈਗਾ ਬੋਲੇ। ਮਹਾਰਾਜ ਨੇ ਅੰਮ੍ਰਿਤ ਕਿੱਥੇ ਛਕਾਇਆ ਸੀ?
ਅਨੰਦਪੁਰ ਸਾਹਿਬ।
ਅਨੰਦਪੁਰ ਸਾਹਿਬ ਅੰਮ੍ਰਿਤ ਛਕਾਇਆ ਸੀ।
ਔਰ ਬਾਬਾ ਜੀ, ਮਹਾਰਾਜ ਨੇ ਗੁਰਤਾ ਗੱਦੀ ਕਿੱਥੇ ਦਿੱਤੀ ਸੀ?
ਹਜ਼ੂਰ ਸਾਹਿਬ।
ਮਹਾਰਾਜ ਜਨਮ ਕਿੱਥੇ ਦਾ ਹੈਗਾ ਜੀ ਬਾਬਾ ਜੀ?
ਪਟਨਾ ਸਾਹਿਬ।
ਤੁਸੀਂ ਇਹ ਸ਼ਸਤਰ ਪਾਏ ਹੋਏ ਆ, ਤੁਹਾਡੇ ਪਸੰਦੀਦਾ ਸ਼ਸਤਰ ਹੈ ਇਹ? ਸ਼੍ਰੀ ਸਾਹਿਬ ਪਾਈ ਹੋਈ ਤੁਸੀਂ। ਬੱਚੇ ਤੁਸੀਂ ਇਹ ਨਹੀਂ ਕਹਿੰਦੇ ਮੈਨੂੰ ਪਾਪਾ ਹੋਰ ਕੱਪੜੇ ਲੈ ਕੇ ਦਿਓ, ਤੁਸੀਂ ਬਾਣਾ ਪਾਇਆ।
ਤੁਸੀਂ ਪੈਂਟ ਸ਼ਰਟ ਪਾਣਾ ਬਾਬਾ ਜੀ?
ਨਹੀਂ।
ਇਹ ਜਦੋਂ ਤੱਕ ਪਾਠ ਨਹੀਂ ਸੁਣਦਾ ਚੌਪਈ ਸਾਹਿਬ ਦਾ, ਚੌਪਈ ਸਾਹਿਬ ਦੀ ਪਾਠ ਕੰਠ ਇਹਨੂੰ, ਜਿਹਨੂੰ ਜਾਪ ਸਾਹਿਬ, ਆਨੰਦ ਸਾਹਿਬ, ਉਹ ਬਾਣੀ ਪੜਦਾ, ਬੋਲੇ ਪਿਤਾ ਜੀ ਮੋਬਾਈਲ ਮੈਂ ਕੀ ਕਰਨਾ, ਬੋਲੇ ਪਾਠ ਲਾ ਕੇ ਦੋ।
ਲੋਕ ਆਪਣੇ ਬੱਚਿਆਂ ਦੇ ਲਾਡ ਪਿਆਰ ਦੇ ਨਾਲ ਬਹੁਤ ਤਰ੍ਹਾਂ ਦੇ ਨਾਂ ਲੈਂਦੇ ਆ, ਪਰ ਜਦੋਂ ਸਿੰਘਾਂ ਦੇ ਬੱਚਿਆਂ ਦੀ ਗੱਲ ਆਉਂਦੀ ਹੈ ਤਾਂ ਫਿਰ ਉਹਨਾਂ ਨੂੰ ਭੁਝੰਗੀ ਕਹਿ ਕੇ ਬੁਲਾਇਆ ਜਾਂਦਾ ਹੈ। ਭੁਝੰਗੀ, ਭੁਝੰਗ ਤੋਂ ਸ਼ਬਦ ਬਣਦਾ ਹੈ, ਭੁਝੰਗ ਸੱਪ ਨੂੰ ਕਿਹਾ ਜਾਂਦਾ ਹੈ। ਤਾਂ ਸੱਪ ਕਿਸ ਤਰ੍ਹਾਂ ਦਾ ਉਸ ਦਾ ਸੁਭਾਅ ਹੁੰਦਾ, ਕਿਸ ਤਰ੍ਹਾਂ ਭੁਝੰਗੀ ਸ਼ਬਦ ਸੱਪ ਤੋਂ ਲਿਆ, ਉਹ ਭੁਝੰਗੀ ਤੁਹਾਨੂੰ ਅੱਜ ਤਸਵੀਰ ਦੇ ਦਰਸ਼ਨ ਕਰਾਉਣੇ ਆ ਕਿ ਭੁਝੰਗ ਫੌਜ ਕਿਸ ਤਰ੍ਹਾਂ ਦੀ ਹੁੰਦੀ ਹੈ। ਤੇ ਇਹ ਸਿੰਘ ਹੈ ਜੋ ਇਸ ਸਮੇਂ ਹੋਲੇ ਮਹੱਲੇ ਦੇ ਵਿੱਚ ਆਇਆ, ਤਿਆਰ ਬਰ ਤਿਆਰ ਹੈ। ਜੋ ਸਿੰਘਾਂ ਦੇ ਬੱਚਿਆਂ ਦੀ ਫਿਰ ਗੱਲ ਹੁੰਦੀ ਹੈ ਤਾਂ ਭੁਝੰਗੀ ਫੌਜ ਇਸ ਤਰ੍ਹਾਂ ਹੁੰਦੀ ਹੈ। ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕੀ ਫਤਿਹ।
ਕੀ ਨਾਮ ਹੈ ਸਿੰਘ ਸਾਹਿਬ ਤੁਹਾਡਾ?
ਹਜ਼ੂਰੀ ਫੌਜ।
ਹਜ਼ੂਰੀ ਫੌਜ।
ਹਜੂਰ ਸਿੰਘ ਨਾਮ ਹੈ, ਬੋਲਣਾ।
ਹਜ਼ੂਰੀ ਫੌਜ ਕਹਿ ਕੇ ਸੱਦਦੇ ਜੀ ਨਾ?
ਉਹ ਸਾਡੇ ਹਜੂਰ ਸਾਹਿਬ ਦੇ ਜੋ ਦੱਖਣ ਇਲਾਕਾ ਹੈ ਨਾ, ਤਾਂ ਮਹਾਰਾਜ ਹਜੂਰੀ ਤੇ ਰਹਿੰਦੇ, ਕਦੀ ਕੇਸਾਂ ਦੀ ਬੇਅਦਬੀ ਨਹੀਂ ਕਰਦੇ। ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਜਿਸ ਤਰ੍ਹਾਂ 96 ਕਰੋੜ ਖਾਲਸਾ, ਜਿੱਦਾਂ ਗੁਰੂ ਗੋਬਿੰਦ ਸਿੰਘ ਮਹਾਰਾਜ ਬਚਨ ਹੈ, ਜਦੋਂ 96 ਕਰੋੜ ਖਾਲਸਾ ਪ੍ਰਗਟ ਹੋਣਾ ਤਾਂ 2.5 ਦਿਨ ਉੱਥੇ ਲੰਗਰ ਚੱਲਣਾ। ਫਿਰ ਮਹਾਰਾਜ ਇੰਨੀ ਕਿਰਪਾ ਹੈ, ਉੱਥੇ ਨਾ ਬਾਣੇ ਤੇ ਰਹਿੰਦੇ, ਕੋਈ ਸ਼ਸਤਰਧਾਰੀ ਹੈ, ਜੋ ਵੀ ਗੁਰੂ ਘਰ ਤੇ ਕਿਨਾਂ ਦਾ ਵਿਆਹ ਹੁੰਦਾ, ਉਹਨਾਂ ਨੂੰ ਪਹਿਲੇ ਅੰਮ੍ਰਿਤ ਛਕਾਉਂਦੇ, ਉਹ ਸਿੰਘਣੀ ਨੂੰ, ਉਹ ਸਿੰਘ ਨੂੰ ਵੀ। ਫਿਰ ਉਹ ਜੀਵਨ ਨਾਲ ਹੈ ਨਾ, ਉਹ ਇੱਕ ਜੀਵਨ ਹੀ ਬਦਲ ਗਿਆ ਮਹਾਰਾਜ ਦੇ ਟਾਈਮ। ਜਿਸ ਤਰ੍ਹਾਂ ਮਹਾਰਾਜ ਨੇ 1600 1699 ਖਾਲਸਾ ਪੰਥ ਸਾਜਿਆ ਸੀ ਕੇਸਗੜ੍ਹ ਸਾਹਿਬ ਤੇ। ਤਾਂ ਇੰਨੀ ਤਗੜੀ ਪਰਮਾਤਮਾ ਨੇ, ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਆਪਣਾ ਸਾਰਾ ਪਰਿਵਾਰ ਵਾਰ ਦਿੱਤਾ।
ਸਿੰਘ ਸਾਹਿਬ, ਬਹਿ ਕੇ ਗੱਲ ਕਰ ਲੈਂਦੇ ਆ, ਤੁਸੀਂ ਬਹਿ ਜਾਓ, ਇਸ ਤਰ੍ਹਾਂ ਤਾਂ ਸਮਾਂ ਕਾਫੀ ਥੱਕ ਜਾਓਗੇ।
ਚੜ੍ਹਦੀ ਕਲਾ।
ਤੇ
ਨਹੀਂ ਜੀ, ਵਾਹਿਗੁਰੂ, ਹਾਂਜੀ।
ਇਹ ਫੌਜ ਜਿਹੜੀ ਹੈਗੀ, ਤੁਸੀਂ ਇਹਨਾਂ ਦੇ ਹੱਥ ਦੇ ਵਿੱਚ ਸ਼ਸਤਰ ਫੜਾਇਆ ਹੋਇਆ ਜੀ, ਇਹਨਾਂ ਨੇ ਸ਼ਸਤਰ ਫੜਿਆ ਹੋਇਆ।
ਵਾਹਿਗੁਰੂ।
ਤਾਂ ਅੱਜ ਕੱਲ੍ਹ ਤਾਂ ਮਾਪੇ ਇੱਥੋਂ ਆਪਣੇ ਬੱਚਿਆਂ ਨੂੰ ਖਿਡੌਣੇ ਲੈ ਕੇ ਦਿੰਦੇ ਆ ਜੀ, ਜਾਂ ਹੋਰ ਇਦਾਂ ਦੀਆਂ ਚੀਜ਼ਾਂ ਲੈ ਕੇ ਦਿੰਦੀ ਮਨ ਪਰਚਾਵੇ ਵਾਲੀਆਂ, ਪਰ ਤੁਸੀਂ ਇਹਨਾਂ ਨੂੰ ਸ਼ਸਤਰ ਲੈ ਕੇ ਦੇ ਦਿੱਤਾ ਜੀ।
ਇਸ ਤਰ੍ਹਾਂ ਹੈ ਬਾਬਾ ਜੀ, ਹੁਣ ਜੋ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਨਾਲ ਪਰਿਵਾਰ ਹੈ, ਜੋ ਚਾਰ ਸਾਹਿਬਜ਼ਾਦੇ ਹੈ, ਪੂਰੀ ਦੁਨੀਆ ਨੂੰ ਇਤਿਹਾਸ ਪਤਾ ਹੈ। ਅਗਰ ਇਤਿਹਾਸ ਪਤਾ ਵੀ ਨਹੀਂ ਹੈ, ਜੋ ਆਪਾਂ ਫਿਲਮਾਂ ਦੇਖੇ, ਹੁਣ ਉਹਨਾਂ ਦੇ ਫਿਲਮਾਂ ਨਿਕਲੀ ਚਾਰ ਸਾਹਿਬਜ਼ਾਦੇ ਬਾਬਾ ਬੰਦਾ ਸਿੰਘ ਬਹਾਦਰ ਨਾਲ ਹੈ ਨਾ, ਜਿਸ ਤਰ੍ਹਾਂ ਉਹ ਦੇਖੋ ਬਾਹਰ ਦੇ ਐਕਟਰ ਜਿਸ ਤਰ੍ਹਾਂ ਬੜੇ ਬੜੇ ਹੈ ਨਾ ਬਾਲੀਵੁੱਡ ਦੇ, ਉਹ ਸਾਰੇ ਪ੍ਰਭਾਵਿਤ ਹੋ ਗਏ, ਰੋਣ ਲੱਗੇ। ਉਹ ਦੇਖੋ ਮਹਾਰਾਜ ਨੇ, ਗੁਰੂ ਗੋਬਿੰਦ ਸਿੰਘ ਮਹਾਰਾਜ ਜੋ ਪਰਿਵਾਰ ਸੀ, ਚਾਰ ਬੱਚੇ ਸੀ, ਉਹਨਾਂ ਨੇ ਵੇਖਿਓ ਆਪਣਾ ਪਰਿਵਾਰ ਵਾਰ ਦਿੱਤਾ ਔਰ ਪਹਿਲੀ ਵਾਰ ਤਾਂ ਆਪਾਂ ਨੂੰ ਸ਼ਸਤਰਧਾਰੀ ਬਣਾਇਆ। ਔਰ ਗੁਰੂ ਮਹਾਰਾਜ ਦੀ ਕਿਰਪਾ ਹੈ। ਇਹ ਤੁਹਾਡੇ ਨਿਊਜ਼ ਮੈਂ ਨਾ ਹੀ ਇੱਕ ਗੱਲ ਕਹਿਣਾ ਚਾਹੁੰਦਾ ਮੈਂ, ਜਿਸ ਤਰ੍ਹਾਂ ਹੁਣ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਦੁਨੀਆ ਤੇ ਆਪਾਂ ਨੂੰ ਗੱਡੀਆਂ ਵੀ ਫਰੀ ਦਿੱਤੀ, ਤੇਜਾ ਸਿੰਘ ਅਗਦੇ ਟ੍ਰੇਨ ਨੂੰ। ਦੇਖੋ ਇੱਕ ਸ਼ਸਤਰ ਦੀ ਕਿਰਪਾ ਔਰ ਮਹਾਰਾਜ ਦਾ ਜੋ ਸੰਵਿਧਾਨ ਹੈ, ਉਹਦੇ ਅੰਦਰ ਵੀ ਸ਼ਸਤਰ ਦਾ ਅਲਾਉਡ ਦਿੱਤਾ ਆਪਾਂ ਨੂੰ। ਤਾਂ ਆਪਾਂ ਕਈ ਆਪਣੇ ਜੋ ਸਿੱਖ ਕੌਮ ਹੈਗੀ, ਇਹ ਸ਼ਸਤਰ ਹਨਾ ਆਰਾਮ ਨਾਲ ਹੈ ਨਾ ਖੋਈ ਜਾਂਦੀ, ਭੁੱਲੀ ਜਾਂਦੀ। ਜੋ ਆਪਣਾ ਮਕਸਦ ਹੈ ਖਾਲਸੇ ਪੰਥ ਦਾ, ਕਿ ਆਪਣਾ ਨਾ ਉਹ ਜਾਗਰੂਕ ਕਰਨਾ ਚਾਹੀਦਾ ਜੋ ਗੁਰੂ ਗੋਬਿੰਦ ਸਿੰਘ ਮਹਾਰਾਜ।
ਸਿੰਘ ਸਾਹਿਬ, ਇੱਕ ਗੱਲ ਆ ਵੀ ਘਰ ਦੇ ਵਿੱਚ ਕੋਈ ਬੱਚਾ ਕੋਈ ਛੋਟਾ ਜਿਹਾ ਚਾਕੂ ਵੀ ਚੱਕ ਲਵੇ ਤਾਂ ਮਾਪੇ ਭੱਜੇ ਆਉਂਦੇ, ਓਏ ਤੇਰੇ ਹੱਥ ਤੇ ਬਾਜੂ, ਤੁਸੀਂ ਇਹਨੂੰ ਆ ਸ਼ਸਤਰ ਦੇ ਦਿੱਤਾ ਤੇ ਇਹਨੇ ਕੱਢ ਵੀ ਲਿਆ।
ਫਿਰ ਇਹ ਗੱਲ ਹੋ ਗਈ ਨਾ, ਉਹ ਮਾਪਿਓ ਹੈ ਨਾ ਬੱਚਿਆਂ ਨੂੰ ਖਿਡੌਣੇ ਦੇ ਦਿੰਦੇ, ਫਿਰ ਉਹ ਬੱਚਾ ਕੀ ਕਰਦਾ, ਕਾਰਟੂਨ ਦੇਖਦਾ, ਕਾਰਟੂਨ ਦੇ ਗੱਡੀ ਦੇਖਦਾ, ਉਹ ਕਰੰਟ ਦੀ ਗੱਡੀ ਦੇਖਦਾ, ਫਿਰ ਉਹ ਉਹਦੇ ਅੰਦਰ ਵੱਖਰੇ ਵੱਖਰੇ ਚਾਅ ਆਉਂਦੇ,
ਕਾਰਟੂਨ ਦੇਖਦਾ ਕਾਰਟੂਨ ਹੀ ਬਣ ਜਾਂਦਾ।
ਉਹ ਕਾਰਟੂਨ ਹੀ ਬਣ ਜਾਂਦਾ। ਤਾਂ ਉਹਨੂੰ ਪਹਿਲੇ ਮਾਂ ਪਿਓ ਨੇ ਸਾਨੂੰ ਕਈ ਜਣਾ ਮਿਲਿਆ ਪੰਜਾਬ ਦੇ ਧਰਤੀ ਤੇ, ਸਾਨੂੰ ਪਿਆਰ ਵੀ ਬੜਾ ਕੀਤਾ, ਬੋਲੇ ਬਾਬਾ ਜੀ, ਬੋਲੇ ਸਾਨੂੰ ਫੋਟੋ ਕੱਢਣੀ, ਬੋਲੇ ਇਹਦਾ ਕਰਕੇ ਆਪਾਂ ਜੀਵਨ ਬਣਾਉਣਾ, ਬੋਲੇ ਪ੍ਰਚਾਰ ਕਰਨਾ। ਬੋਲਾ ਪ੍ਰਚਾਰ ਆਪਣਾ ਸਾਡੇ ਤੋਂ ਨਾ ਕਰੋ। ਹੁਣ ਅਸੀਂ ਤਾਂ ਚਲੋ ਬਾਣਾ ਧਾਰੀ ਬਣਾਇਆ, ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਫੌਜ ਬਣਾਈ, ਚਾਰ ਸਾਹਿਬਜ਼ਾਦੇ ਜੋ ਹੈ ਮਹਾਰਾਜ ਫਤਿਹ ਸਿੰਘ ਕੇ ਜਥੇ ਸਿੰਘ, ਤਾਂ ਉਹਨਾਂ ਤੋਂ ਪ੍ਰੇਰਨਾ ਲਓ, ਆਪਾਂ 40 ਮੁਕਤਿਆਂ ਤੋਂ ਲਓ ਸ਼ਹੀਦ। ਆਪਾਂ ਹੁਣ ਸਾਡੀ ਬੜੀ ਕਿਸਮਤ, ਅਸੀਂ ਇੰਨਾ ਦੂਰੋਂ ਆ ਰਹੇ, ਉਹ ਜੋ ਤੁਹਾਡੇ ਸਾਰੇ ਸਿੰਘਾਂ ਦੇ ਦਰਸ਼ਨ ਹੋ ਰਹੇ, ਤਾਂ ਆਪਾਂ ਹੈ ਨਾ ਉਹਨਾਂ ਨੂੰ ਇਹ ਚੀਜ਼ ਸਿਖਾਉਣਾ ਚਾਹੀਦਾ ਕਿ ਦੇਖੋ ਉਹ ਟਾਈਮ ਕਿੰਨਾ ਔਖਾ ਸਮਾਂ ਸੀ, ਜੋ ਆਪਾਂ ਨੂੰ ਮਹਾਰਾਜ ਨੇ ਸ਼ਸਤਰਧਾਰੀ ਬਣਾਇਆ, ਰਾਜਾ ਬਣਾਇਆ ਔਰ 2.5 ਫੀਟ ਜ਼ਿਆਦਾ ਉੱਚਾ ਆਪਣਾ ਹੈ ਨਾ ਤਖਤ ਬਣਾਇਆ। ਆਪਾਂ ਉਹਨਾਂ ਦੇ ਬਾਰੇ
ਇਹ ਸਿੰਘ ਤਿਆਰ ਕਿੱਦਾਂ ਹੁੰਦਾ ਜੀ? ਇਹ ਦਮਾਲਾ ਆਪ ਬੰਨ੍ਹਦਾ ਕਿ ਤੁਸੀਂ ਸਜਾਉਂਦੇ ਸਾਰਾ ਜੀ?
ਅਸੀਂ ਹੈ ਨਾ ਜੋ ਸਾਹਿਬਜ਼ਾਦੇ ਦੇ ਦਿਨ ਦਾ ਦੇਖਦਾ ਨਾ, ਉਹ ਪਿਕਚਰ ਦੇਖਦਾ, ਜਿਸ ਤਰ੍ਹਾਂ ਇਤਿਹਾਸ ਜਾਗਰੂਕ ਕਰਦਾ, ਹੁਣ ਜਿਸ ਤਰ੍ਹਾਂ ਬੜੇ ਬੜੇ ਫਰਲੇ ਦੇਖਦਾ, ਉਹ ਬੜੇ ਬੜੇ ਮਹਾਕਾਲ ਸਿੰਘ ਦੇਖਦਾ ਔਰ ਛੋਟੇ ਛੋਟੇ ਬੱਚੇ ਦਾ ਇਤਿਹਾਸ ਦੇਖਦਾ, ਵੀਡੀਓ ਦੇਖਦਾ ਨਾ, ਉਹਨੂੰ ਚਾਅ ਬੜਾ ਆਉਂਦਾ। ਪਿਤਾ ਜੀ ਬੋਲੇ ਆਪਣੇ ਜੋ ਬਾਣਾ ਹੈ, ਦਸਤਾਰ ਹੈ, ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਕਿੰਨਾ ਆਪਾਂ ਨੂੰ ਦੇ ਕੇ ਗਏ, ਆਪਾਂ ਕਿੰਨਾ ਮਾਣ ਹੈ, ਬੋਲੇ ਆਪਾਂ ਦੇਖਦੇ ਤਾਂ ਕਿੰਨਾ ਸਤਿਕਾਰ ਕਰਦੇ, ਬੋਲੇ ਵੱਡੇ ਵੱਡੇ ਜਥੇਦਾਰ ਰੁਕ ਜਾਂਦੇ, ਬੋਲੇ ਪਿਤਾ ਜੀ, ਬੋਲੇ ਲੋਕ ਬੋਲੇ ਵੀ ਬਾਣਾ ਛੱਡੀ ਜਾਂਦੇ, ਬੋਲੇ ਇਹ ਕਿੱਦਾਂ ਦੇ ਹੈਗੇ? ਬੋਲੇ ਆਪਾਂ ਨੂੰ ਬੋਲੇ ਕਿੰਨੀ ਤਗੜੀ ਸ਼ਾਨ ਦੇ ਕੇ ਗਏ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ, ਆਪਾਂ ਨੂੰ ਖਾਲਸਾ ਪੰਥ ਸਾਜਿਆ। ਬੋਲੇ ਇਹਨਾਂ ਨੇ ਕੁਐਸਚਨ ਪੁੱਛੋ, ਮਹਾਰਾਜ ਆਪਣੇ ਸਿੰਘਾਂ ਦਾ ਜਨਮ ਕਿੱਥੇ ਦਾ ਬਾਬਾ ਜੀ? ਮਹਾਰਾਜ ਨੇ ਅੰਮ੍ਰਿਤ ਕਿੱਥੇ ਛਕਾਇਆ ਸੀ?
ਅਨੰਦਪੁਰ ਸਾਹਿਬ।
ਅਨੰਦਪੁਰ ਸਾਹਿਬ ਅੰਮ੍ਰਿਤ ਛਕਾਇਆ ਸੀ।
ਹਾਂਜੀ। ਔਰ ਬਾਬਾ ਜੀ, ਮਹਾਰਾਜ ਨੇ ਗੁਰਤਾ ਗੱਦੀ ਕਿੱਥੇ ਦਿੱਤੀ ਸੀ?
ਹਜ਼ੂਰ ਸਾਹਿਬ।
ਮਹਾਰਾਜ ਜਨਮ ਕਿੱਥੇ ਦਾ ਹੈਗਾ ਜੀ ਬਾਬਾ ਜੀ?
ਪਟਨਾ ਸਾਹਿਬ।
ਉਹ ਕਿਹੜੇ ਗੁਰੂ ਬੈਠੇ ਸੀ ਤੱਤੀ ਤਵੀ ਤੇ ਬਾਬਾ ਜੀ?
ਅਰਜਨ ਦੇਵ ਜੀ।
ਔਰ ਆਪਣਾ ਕਿਹੜੇ ਗੁਰੂ ਦਿੱਲੀ ਤੇ ਸ਼ਹੀਦ ਹੋਏ ਸੀ ਬਾਬਾ ਜੀ?
ਆਪਣਾ
ਗੁਰੂ ਉਹਨਾਂ ਨਾਲ ਕਿਹੜੇ ਕਿਹੜੇ ਸਿੰਘ ਸੀ ਬਾਬਾ ਜੀ ਸ਼ਹੀਦ ਹੋਣ ਵਾਲੇ?
ਗੁਰੂ ਤੇਗ ਬਹਾਦਰ ਜੀ ਮਹਾਰਾਜ। ਭਾਈ ਮਤੀ ਰਾਜੀ, ਭਾਈ ਸਤੀ ਦਾਜੀ, ਭਾਈ ਦਿਆਲਾ ਜੀ।
ਔਰ ਬਾਬਾ ਜੀ, ਬਾਬਾ ਦੀਪ ਸਿੰਘ ਦੀ ਜੰਗ ਕਿੱਥੇ ਹੋਈ ਸੀ?
ਹਾਂ।
ਬਾਬਾ ਦੀਪ ਸਿੰਘ ਜੀ ਦੀ ਜੰਗ ਕਿੱਥੇ ਹੋਈ ਸੀ?
ਜਿੱਥੇ ਉਹਨਾਂ ਦਾ ਗੁਰਦੁਆਰਾ ਹੈਗਾ, ਉੱਥੇ ਜੰਗ ਹੋਈ ਸੀ।
ਉਹ ਕਿਹੜਾ ਗੁਰਦੁਆਰਾ, ਕਿੱਥੇ ਪੈਂਦਾ ਗੁਰਦੁਆਰਾ?
ਅੰਮ੍ਰਿਤਸਰ 'ਚ।
ਅੰਮ੍ਰਿਤਸਰ ਤੇ।
ਅੰਮ੍ਰਿਤਸਰ ਦੇ ਵਿੱਚ। ਤੁਸੀਂ ਥੱਕੇ ਨਹੀਂ ਅੱਜ ਫਿਰ? ਇੱਥੇ ਇੰਨੇ ਤੁਰ ਕੇ ਆਏ ਹੋ ਤੁਸੀਂ, ਥੱਕ ਗਏ ਹੋਵੋਗੇ।
ਨਹੀਂ, ਨਹੀਂ, ਨਹੀਂ।
ਸਿੰਘ ਥੱਕਦੇ ਬਾਬਾ ਜੀ ਕਦੀ?
ਨਹੀਂ।
ਸਿੰਘ
ਸਿੰਘ ਥੱਕਦੇ ਨਹੀਂ।
ਨਹੀਂ।
ਤੁਸੀਂ ਇਹ ਸ਼ਸਤਰ ਪਾਏ ਹੋਏ ਆ, ਤੁਹਾਡੇ ਪਸੰਦੀਦਾ ਸ਼ਸਤਰ ਹੈ ਇਹ? ਸ਼੍ਰੀ ਸਾਹਿਬ ਪਾਈ ਹੋਈ ਤੁਸੀਂ। ਬੱਚੇ, ਤੁਸੀਂ ਇਹ ਨਹੀਂ ਕਹਿੰਦੇ ਮੈਨੂੰ ਪਾਪਾ ਹੋਰ ਕੱਪੜੇ ਲੈ ਕੇ ਦਿਓ, ਤੁਸੀਂ ਬਾਣਾ ਪਾਇਆ।
ਨਹੀਂ, ਨਹੀਂ।
ਤੁਸੀਂ ਪੈਂਟ ਸ਼ਰਟ ਪਾਉਣਾ ਬਾਬਾ ਜੀ?
ਨਹੀਂ।
ਬਾਬਾ ਜੀ, ਪਹਿਲੇ ਸਿੰਘ ਕੀ ਛਕਦੇ ਸੀ ਰਾਤ ਨੂੰ?
ਚੂਰੀ ਛਕ ਲੈਂਦੇ ਸੀ ਨਾ, ਨਹੀਂ ਤਾਂ ਪੱਤੇ ਛਕ ਲੈਂਦੇ ਸੀ।
ਹਾਂ, ਪੱਤੇ ਹੀ ਛਕ ਲੈਂਦੇ ਸੀ। ਪਰ ਬਾਬਾ ਜੀ, ਉਹ ਸਿੰਘ ਕੀ ਆਖਦੇ ਸੀ ਬਦਾਮ ਨੂੰ?
ਬਦਾਮ ਨੂੰ ਛੋਲੇ ਛਕਦੇ ਸੀ।
ਛੋਲੇ ਆਖਦੇ ਸੀ।
ਛੋਲਿਆਂ ਨੂੰ ਬਦਾਮ ਕਹਿੰਦੇ ਆ।
ਹਾਂ ਬਾਬਾ ਜੀ, ਫਿਰ ਉਹ ਕਿੱਧਰ ਰਹਿੰਦੇ ਸੀ? ਉਹਨੂੰ ਭੁੱਖ ਨਹੀਂ ਲੱਗਦੀ? ਤੁਸੀਂ ਪੱਤੇ ਛਕ ਲੈਂਦੇ ਬਾਬਾ ਜੀ?
ਹਾਂਜੀ, ਹਾਂਜੀ।
ਹਾਂ ਜੀ।
ਹਾਂਜੀ। ਹਾਂਜੀ।
ਕੀ ਕਰਦੇ ਸੀ ਮਹਾਰਾਜ ਦੇ ਨਾਲ ਬਾਬਾ ਜੀ ਤੁਸੀਂ?
ਜੰਗ ਕਰਦੇ ਸੀ।
ਕੀ ਕਰਦੇ ਸੀ ਫਿਰ ਮਹਾਰਾਜ ਦੇ ਨਾਲ, ਕਿੱਥੇ ਕਿੱਥੇ ਗਏ?
ਅਨੰਦਪੁਰ ਸਾਹਿਬ ਸਾਰਾ ਇਲਾਕਾ ਗਏ ਸੀ।
ਹਾਂ ਹਾਂਜੀ।
ਸਾਰਾ ਇਲਾਕਾ ਗਏ ਸੀ।
ਉੱਥੇ ਕੀ ਹੋਇਆ ਸੀ? ਮੁਸਲਮਾਨ ਚੜ੍ਹ ਕੇ ਆ ਰਹੇ ਸੀ, ਫਿਰ ਫਤਿਹ ਸਿੰਘ ਨੇ ਕੀ ਕੀਤਾ ਸੀ, ਸੁਣਾਓ।
ਫਿਰ ਫਤਿਹ ਸਿੰਘ ਨੇ ਉਹਨਾਂ ਨੂੰ ਸਤਿਕਾਰ ਕੀਤਾ।
ਕਿਹਨੂੰ ਝਟਕਾਇਆ ਸੀ?
ਮੁਸਲਮਾਨਾਂ ਨੂੰ।
ਕੀ ਕਰਦੇ ਸੀ ਉਹ?
ਉਹ ਮੁਸਲਮਾਨ ਉਹਨਾਂ ਨੂੰ ਮਾਰਦੇ ਸੀ।
ਹਾਂ,
ਇਹਨਾਂ ਦੀ ਉਮਰ ਕਿੰਨੀ ਹੈ ਜੀ?
ਇਹ 4 ਸਾਲ ਦੀ ਉਮਰ ਹੈ ਬਾਬਾ ਜੀ।
4 ਸਾਲ ਦੀ ਉਮਰ ਹੈ ਜੀ।
ਹਾਂਜੀ, 4 ਸਾਲ, 4 ਸਾਲ ਦੀ। ਸਾਰਾ ਇਤਿਹਾਸ ਆਪਾਂ ਕਰੇ ਇਹਨਾਂ ਨੂੰ ਸੁਣਾਉਂਦੇ, ਉਹਦੀ ਮਾਤਾ ਹੀ ਸੁਣਾਉਂਦੀ, ਨਾਮ ਸਿਮਰਨ ਦਾ ਪਹਿਰਾ ਮਹਾਪੁਰਸ਼ਾਂ ਦੇ ਨਾਲ। ਇਹ ਦੇਖੋ ਬਾਬਾ ਬਲਿੰਦਰ ਸਿੰਘ ਜੀ ਨਾ, ਰੋਜ਼ ਨਾਮ ਦੇ ਬਾਅਦ ਦੋਵਾਂ ਦੇ ਬਚਨ ਚੱਲਦੇ।
ਅੱਛਾ ਜੀ।
ਪੰਜ ਪੰਜ ਵਾਰ ਬਾਬਾ ਕੁਲਵੰਤ ਸਿੰਘ ਜੀ, ਦੋਵਾਂ ਦੇ ਬਚਨ ਚੱਲਦੇ। ਰਾਮ ਸਿੰਘ ਬਾਬਾ ਜੀ ਇਹਨੂੰ ਪਿਆਰ ਕਰਦੇ, ਅਸੀਂ ਨਹੀਂ ਸਮਝ ਸਕਦੇ। ਜਦੋਂ ਦੋਵਾਂ ਦੇ ਬਚਨ ਚੱਲਦੇ ਨਾ, ਤਾਂ ਸਾਰੇ ਸੰਗਤ ਨੂੰ ਦੂਰ ਕਰ ਦਿੰਦੇ। ਬਾਬਾ ਜੀ ਸਾਨੂੰ ਹੀ ਨਹੀਂ ਦੱਸਦੇ। ਇੱਕ ਦਿਨ ਬਾਬਾ ਜੀ ਨਾਲ ਅਸੀਂ 10 ਗੁਰੂ ਦੇ ਨਾਂ ਸੁਣਾ ਰਿਹਾ ਸੀ, ਬੋਲੇ ਇੰਨੇ ਕੀ, ਬੋਲੇ ਇਹਨੂੰ ਸਾਰਾ ਗਿਆਨ ਹੈਗਾ। ਬੋਲੇ ਬਾਬਾ ਜੋਗੀ ਸਿੰਘ ਜੀ ਰਕਬੇ ਵਾਲੇ ਨੇ, ਉਹਨਾਂ ਨੇ ਆਖਿਆ, ਬੋਲੇ ਇਹਨੇ ਕੀ ਪੜ੍ਹਨਾ, ਬੋਲੇ ਇਹ ਤਾਂ ਪੜ੍ਹ ਕੇ ਆਇਆ ਬੋਲੇ, ਇਹਨੂੰ ਕਦੀ ਜ਼ੋਰ ਨਾ ਪਾ। ਅਸੀਂ ਕਦੀ ਇਹਨੂੰ ਕੋਈ ਡਾਂਟ ਦਿੰਦੇ, ਕੁਝ ਬੋਲ ਦਿੰਦੇ ਨਾ, ਸਾਡਾ ਕੁਝ ਨਾ ਕੁਝ ਨੁਕਸਾਨ ਹੋ ਜਾਂਦਾ।
ਤੁਸੀਂ ਇਹਨਾਂ ਨੂੰ ਫਿਰ ਬਾਬਾ ਜੀ ਕਹਿ ਕੇ ਬੁਲਾਉਂਦੇ?
ਅਸੀਂ ਬਾਬਾ ਜੀ ਬੋਲਦੇ, ਸਤਿਕਾਰ ਕਰਦੇ, ਕਈ ਜਣਾ ਫੋਟੋ ਕਰਦੇ ਨਾ, ਲੋਕਾਂ ਨੂੰ ਲੱਗਦਾ ਇਹ ਹੱਥ ਫੜ ਲੈਂਦੇ, ਮਰ ਇਹ ਜਦੋਂ ਹੱਥ ਇਹਨੂੰ ਕੋਈ ਫੜਿਆ ਨਾ ਤਾਂ ਅਰਦਾਸ ਕਰ ਦਿੰਦਾ, ਇਹ ਗੁੱਸਾ ਆ ਜਾਂਦਾ ਇਹਨੂੰ, ਬੋਲੇ ਹੱਥ ਕਿੱਦਾਂ ਫੜਦਾ? ਆਪਾਂ ਬੋਲੇ ਫਤਿਹ ਸਿੰਘ ਹੈ, ਜਥੇ ਸਿੰਘ ਹੈ, ਸਿੰਘ ਹੈ ਬੋਲੇ ਆਪਾਂ ਗੁਰੂ ਮਹਾਰਾਜ, ਆਪਾਂ ਕਾਰਟੂਨ ਨਹੀਂ ਹੈ ਬੋਲੇ, ਆਪਾਂ ਬੋਲੇ ਸ਼ੇਰ ਹੈਗਾ ਬੋਲੇ, ਸ਼ੇਰ ਕਦੀ ਫੋਟੋ ਕੱਢਦੇ ਬੋਲੇ।
ਬਾਬਾ ਜੀ, ਤੁਸੀਂ ਸਿੰਘ ਹੋ?
ਹਾਂਜੀ।
ਹਾਂ, ਕੀ ਹੈਗਾ?
ਹਾਂਜੀ, ਸਿੰਘ ਆ।
ਕੀ ਨਾਂ ਹੈ ਤੁਹਾਡਾ?
ਹਜ਼ੂਰੀ ਫੌਜ।
ਨਾ ਨਾਮ ਬੋਲੋ।
ਨਾ ਨਾਮ ਹੈਗਾ ਨਾ ਹਜ਼ੂਰ ਸਿੰਘ, ਲੇਕਿਨ ਹਜ਼ੂਰੀ ਫੌਜ ਵੀ ਸਾਰੇ ਹਜ਼ੂਰ ਸਾਹਿਬ ਤੋਂ ਬੋਲਦੇ।
ਹਾਂ ਹਾਂ ਹਾਂ, ਹਜੂਰ ਸਿੰਘ ਹੈ, ਹਜੂਰ ਫੌਜੀ ਬੋਲਦੇ।
ਸੋ ਬਿਲਕੁਲ ਇਹ ਤਸਵੀਰ ਹੈ ਹੋਲੇ ਮਹੱਲੇ ਤੋਂ ਜਿਹੜੀ ਦਰਸਾਉਂਦੀ ਹੈ ਕਿ ਸਿੰਘਾਂ ਦੇ ਬੱਚੇ ਵੀ ਸ਼ੇਰ ਹੀ ਹੁੰਦੇ ਆ, ਸ਼ੇਰਾਂ ਦੇ ਬੱਚੇ ਸ਼ੇਰ ਹੁੰਦੇ ਆ, ਸਿੰਘਾਂ ਦੇ ਬੱਚੇ ਭੁਜੰਗ ਹੁੰਦੇ ਆ। ਤੇ ਸਿੰਘਾਂ ਦੇ ਬੱਚਿਆਂ ਦੇ ਅੰਦਰ ਵਿਚਾਰ ਕਹੇ ਜਿਹੇ ਹੋਣੇ ਚਾਹੀਦੇ? ਅੱਜ ਕੱਲ੍ਹ ਵਿਚਾਰ ਕੀ ਬਣ ਜਾਂਦੇ? ਤੁਸੀਂ ਇਹ ਨਹੀਂ ਕਦੀ ਕਹਿੰਦੇ ਬਈ ਮੈਂ ਤਾਂ ਰੋਟੀ ਤਾਂ ਖਾਣੀ, ਮੇਰੇ ਮੂਹਰੇ ਮੋਬਾਈਲ ਫੋਨ ਰੱਖੋ?
ਇਹ ਬਾਬਾ ਜੀ ਇਹ ਕੀ ਕਰਦਾ ਪਤਾ? ਇਹਦਾ ਇੱਕ ਨਿਯਮ ਹੈ, ਇਹ ਜਦੋਂ ਤੱਕ ਪਾਠ ਨਹੀਂ ਸੁਣਦਾ ਚੌਪਈ ਸਾਹਿਬ ਦਾ, ਚੌਪਈ ਸਾਹਿਬ ਦੀ ਪਾਠ ਘੰਟੇ ਇਹਨੂੰ ਜਿਹਨੂੰ ਜਾਪ ਸਾਹਿਬ, ਆਨੰਦ ਸਾਹਿਬ, ਉਹ ਬਾਣੀ ਪੜਦਾ, ਬੋਲੇ ਪਿਤਾ ਜੀ ਮੋਬਾਈਲ ਮੈਂ ਕੀ ਕਰਨਾ, ਬੋਲੇ ਪਾਠ ਲਾ ਕੇ ਦੋ। ਔਰ ਦੂਜੀ ਗੱਲ ਭਾਈ ਮੱਤੀ ਦਾਸ ਜੀ, ਭਾਈ ਸਤੀ ਦਾਸ ਜੀ, ਭਾਈ ਦਇਆਲਾ ਜੀ, ਇਹ ਮਸਤਾਨੇ ਪਿੱਛੇ ਇਹ ਦੇਖਦਾ ਏ, ਉਹਨੂੰ ਇੰਨਾ ਪਿਆਰ ਹੈ ਨਾ ਇਹ ਸ਼ਸਤਰ ਨਾਲ। ਪਿਤਾ ਜੀ ਇਹ ਵਾਰ ਕਿਸ ਤਰ੍ਹਾਂ ਚੱਲਦਾ, ਇਹ ਇਹਨੂੰ ਸ਼ਸਤਰ ਦਾ ਨਾਂ ਕੀ ਬੋਲਦੇ, ਇਹ ਰਾਮਜੰਗਾ ਕੀ ਰਹਿੰਦਾ, ਇਹਦੇ ਅੰਦਰ ਕੀ ਕਰਦੇ, ਫਿਰ ਇਹਦੇ ਅੰਦਰ ਇਹ ਸ਼ਸਤਰ ਕਿੱਦਾਂ ਨਿਕਲਦਾ। ਬਾਬਾ ਇਹ ਸ਼ਸਤਰਾਂ ਦਾ ਨਾਂ ਪੁੱਛਦਾ, ਮੋਬਾਈਲ ਵੇਖਦਾ ਤਾਂ ਉਹਦੇ ਅੰਦਰ ਕੰਮ ਦੀ ਚੀਜ਼ ਦੇਖਦਾ। ਪਿਤਾ ਉਹਨੂੰ ਆਖਦਾ ਨਾ ਹਜੂਰ ਸਿੰਘ ਮੋਬਾਈਲ ਤੋਂ ਹੋਣਾ ਮੈਨੂੰ ਜਾਣਾ, ਪਿਤਾ ਜੀ ਪੂਰਾ ਮੈਨੂੰ ਦੇਖਣ ਦੋ ਗੱਤਕਾ, ਇਹ ਮੈंने ਕੱਲ ਵਾਰ ਕਰਨਾ ਬੋਲੇ, ਇਹ ਚੀਜ਼ ਕਰਦਾ। ਬਾਕੀ ਕੋਈ ਚੀਜ਼ ਨਹੀਂ ਪੂਰਾ ਕਰਦਾ, ਕੁਛ ਨਹੀਂ। ਅਸੀਂ ਫਤਿਹਗੜ੍ਹ ਸਾਹਿਬ ਹੁਣ 2-3 ਸਾਲ ਤੇ ਜੋੜ ਮੇਲੇ ਕਰ ਰਹੇ, ਪੂਰਾ ਠੰਡ ਦੇ ਅੰਦਰ ਕੋਈ 100 ਰੁਪਏ 50 ਰੁਪਏ ਦਵਾਈ ਨਹੀਂ ਲੱਗੀ ਇਹਨੂੰ। ਇਹਨੇ ਠੰਡ ਦੇ ਅੰਦਰ ਸਾਨੂੰ ਲੋਕ ਆਖਦੇ ਸੀ ਤੁਸੀਂ ਜੈਕਟ ਕਿਉਂ ਨਹੀਂ ਪਾਉਂਦੇ? ਮੈਂ ਕਿਹਾ ਇਹ ਕੀ ਆਖਦਾ ਸੀ ਪਤਾ ਬਾਬਾ ਜੀ ਫਤਿਹ ਸਿੰਘ ਕੀ ਕਰਦਾ ਸੀ, ਉਹਨਾਂ ਨੂੰ ਠੰਡ ਲੱਗਦੀ ਸੀ ਤਾਂ ਫਿਰ ਉਹ ਉਹਨਾਂ ਨੂੰ ਸੀ ਕੱਪੜੇ ਕੁਪੜੇ ਪਾਉਣ ਵਾਸਤੇ, ਤਾਂ ਫਿਰ ਤੁਸੀਂ ਕੀ ਠੰਡ ਤੇ ਕੀ ਕੀਤਾ ਸੀ ਤੁਸੀਂ?
ਜੋ ਹਾਂਜੀ। ਨਹੀਂ। ਫਿਰ ਅਸੀਂ ਗੁਰੂ ਗੋਬਿੰਦ ਸਿੰਘ ਮਹਾਰਾਜ ਥਾਂ ਤੇ ਅੰਦਰ ਲਿੱਤਾ ਸੀ।
ਹਾਂਜੀ, ਫਿਰ ਬਾਬਾ ਜੀ ਤੁਹਾਨੂੰ ਠੰਡੀ ਨਹੀਂ ਲੱਗਦੀ ਸੀ ਫਤਿਹਗੜ੍ਹ ਸਾਹਿਬ ਤੇ?
ਨਹੀਂ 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 ਨਹੀਂ।
ਤੁਸੀਂ ਪਾਇਜਾਮਾ ਨਹੀਂ ਪਾਇਆ, ਤੁਸੀਂ ਜਰਾਬੇ ਵੀ ਨਹੀਂ ਪਾਏ, ਕਿਉਂ ਨਹੀਂ ਪਾਇਆ?
ਨਹੀਂ, ਸਾਨੂੰ ਠੰਡ ਨਹੀਂ ਲੱਗਦੀ, ਇਸ ਲਈ ਨਹੀਂ ਪਾਇਆ ਸੀ।
ਔਰ ਬਾਬਾ ਜੀ ਉਹ ਦੁੱਧ ਕੌਣ ਪਿਆ ਸੀ? ਫਤਿਹ ਸਿੰਘ ਕਿੱਥੇ ਸ਼ਹੀਦ ਹੋਏ ਸੀ?
ਫਤਿਹ ਸਿੰਘ ਫਤਿਹਗੜ੍ਹ ਸਾਹਿਬ 'ਚ ਹੋਏ ਸੀ।
ਉਹਨਾਂ ਨੂੰ ਕੀ ਕੀਤਾ ਸੀ?
ਉਹਨਾਂ ਨੂੰ ਠੰਡ ਦੇ ਵਿੱਚ ਪਾ ਦਿੱਤਾ ਸੀ।
ਔਰ ਉਹਨਾਂ ਨੂੰ ਜੋ ਛੋਟੇ ਸੀ ਗੱਤਕਾ ਨਹੀਂ ਖੇਲਣ ਦਿੰਦੇ ਸੀ, ਫਿਰ ਕੀ ਕੀਤਾ ਉਹਨਾਂ ਨੇ?
ਫਿਰ ਉੱਧਰ ਤੋਂ ਬੰਦਾ ਸਜਾਈ ਆਇਆ, ਫਿਰ ਖੇਲਣ ਦਿੱਤਾ।
ਫਿਰ ਕੀ ਆਖਦੇ ਸੀ ਸਿੰਘ ਉਹਨਾਂ ਨੇ? ਇਹ ਲਾਡਲੀ ਫੌਜ ਕਿਹਨਾਂ ਦੀ ਹੈਗੀ?
ਲਾਲੀ ਫੁੱਲ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ।
ਔਰ ਉਹਨਾਂ ਦੇ ਬੱਚੇ ਦੀ ਫਤਿਹ ਸਿੰਘ, ਫਤਿਹ ਸਿੰਘ ਕੇ
ਫਤਿਹ ਫਤਿਹ ਸਿੰਘ ਕੇ ਜਥੇ ਸਿੰਘ।
ਇਹ ਕਿਹਨਾਂ ਦੀ ਫੌਜ ਹੈ ਫਿਰ?
ਫਿਰ ਸਾਰੇ ਹੈ ਨਾ ਫਤਿਹ ਸਿੰਘ ਕੇ ਜਥੇ ਸਿੰਘ ਹੈਗੇ ਨੇ।
ਇਹ ਇਹਨਾਂ ਨੂੰ ਕੀ ਆਖਦੇ ਗੁਰੂ ਗੋਬਿੰਦ ਸਿੰਘ ਪਿਆਰ ਨਾਲ? ਲਾਡਲੀ
ਲਾਲੀ ਦਾਦੀ।
ਲਾਲੀ ਫੌਜਾ।
ਲਾਲੀ ਫੌਜਾ।
ਇਹਨਾਂ ਨੇ ਅੰਮ੍ਰਿਤ ਛਕ ਲਿਆ ਜੀ?
4 ਸਾਲ ਦੀ ਹੈ ਨਾ, ਹੁਣ ਆਪਾਂ ਦੁਨੀਆ ਦੇ ਵਿਚਾਰ ਰਹੇ, ਕਿੱਦਾਂ ਰਹਿਤ ਬਾਣੀ ਰਹਿਣਾ, ਕਿੱਦਾਂ ਲੇਂਗਸਾਰ ਜੀਵਨ ਕਰਦੇ, ਕਿੱਦਾਂ ਤੰਬੂਆਂ ਤੇ ਰਹਿੰਦੇ, ਕਿੱਦਾਂ ਹੁਣ ਇਹ ਇਹਨਾਂ ਨੇ ਮਸਤਾਨੇ ਪਿਕਚਰ ਦੇ ਕੇ ਪਿਤਾ ਜੀ ਜਿਸ ਤਰ੍ਹਾਂ ਬਾਈ ਬੋਧਾ ਬਾਬਾ ਗਰਜਾ, ਉਹ ਕਿੱਦਾਂ ਉਹਨਾਂ ਨੇ ਰਹਿੰਦੇ ਸੀ, ਕਿੱਦਾਂ ਕੱਪੜੇ ਨਹੀਂ ਸੀ, ਕੱਚੇ ਜੰਗ ਕਰਦੇ ਸੀ, ਉਹ ਸਾਰਾ ਜੀਵਨ ਦਿਖਾ ਰਿਹਾ ਆਪਾਂ। ਕਿਉਂਕਿ ਸਿੰਘਾਂ ਨੇ ਨਾ ਇੰਨਾ ਬੁਰਾ ਟਾਈਮ ਵੀ ਸੀ, ਉਹ ਟਾਈਮ ਪ੍ਰਸ਼ਾਦੇ ਵੀ ਨਹੀਂ ਸੀ, ਉਹ ਟਾਈਮ ਸਿੰਘਾਂ ਨੂੰ ਨਾ ਪੱਤੇ ਵੀ ਖਾਣਾ ਪਿਆ, ਉਹਨਾਂ ਤੋਂ ਵੀ ਹੈ ਨਾ ਮੈਦਾਨ ਨਹੀਂ ਛੱਡਿਆ, ਮਹਾਰਾਜ ਨਾਲ ਰਹੇ ਹਜੂਰ ਸਿੰਘ।
ਸੋ ਬਿਲਕੁਲ ਬਿਲਕੁਲ ਗੱਲਾਂ ਚੱਲਦੀਆਂ ਰਹਿਣਗੀਆਂ, ਪਰ ਕਹਿੰਦੇ ਪਿਤਾ ਪਰ ਪੂਤ ਨਸਲ ਪਰ ਘੋੜਾ, ਬਹੁਤਾ ਨਹੀਂ ਤਾਂ ਥੋੜਾ ਥੋੜਾ। ਜੇ ਗੁਰੂ ਗੋਬਿੰਦ ਸਿੰਘ ਜੀ ਨੂੰ ਆਪਣਾ ਪਿਤਾ ਮੰਨਦੇ ਆ ਤਾਂ ਫਿਰ ਅਸੀਂ ਆਪਣੇ ਚਿਹਰਿਆਂ ਵੱਲ ਦੇਖੀਏ ਕਿ ਉਹਨਾਂ ਦੇ ਪੁੱਤ ਹੋਣ ਦੇ ਨਾਤੇ ਕੀ ਅਸੀਂ ਉਹਨਾਂ ਦੇ ਪੁੱਤ ਕਹਾਉਣ ਦੇ ਲਾਇਕ ਹਾਂ ਤੇ ਲਾਇਕ ਕਿੱਦਾਂ ਬਣ ਸਕਦੇ ਹਾਂ, ਇਸ ਦੇ ਉੱਤੇ ਵੀ ਅੱਜ ਗੌਰ ਕਰਨ ਦੀ ਜ਼ਰੂਰਤ ਹੈ। ਤੇ ਜੇਕਰ ਗੌਰ ਕਰਨੀ ਹੈ, ਜੇ ਉਸ ਚੀਜ਼ ਨੂੰ ਅਹਿਸਾਸ ਕਰਨਾ, ਤਾਂ ਫਿਰ ਹਜੂਰ ਸਿੰਘ ਜੋ ਕਿ 4 ਸਾਲ ਦਾ ਅਜੇ ਭੁਝੰਗੀ ਹੈ, ਇਸ ਵੱਲ ਜ਼ਰੂਰ ਦੇਖ ਲਿਓ। ਸੋ ਇੱਕ ਵਾਰ ਜਕਾਰਾ ਹਜੂਰ ਸਿੰਘ ਜੀ ਤੇ ਸਰਵਣ ਕਰਦੇ।
ਜੈਕਾਰੇ ਜਾਵੇ ਧੰਨ ਧੰਨ ਮਾਤਾ ਸਾਹਿਬ ਜੀ, ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਮਨ ਭਾਵੇ।
ਸਤਿ ਸ੍ਰੀ ਅਕਾਲ। ਹੋਰ
ਗੁਰੂ ਅਕਾਲ ਦੇਗ ਤੇਗ ਫਤਿਹ, ਗੁਰੂ ਪੰਥ ਖਾਲਸਾ ਜੀ ਹਰ ਮੈਦਾਨ ਫਤਿਹ। ਵਾਹਿਗੁਰੂ ਜੀ ਕਾ
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।